ਸਤਿ ਸ੍ਰੀ ਅਕਾਲ ਦੋਸਤੋ। ਬਾਈ ਲਓ ਕਰ ਲਓ ਤਿਆਰੀ ਬੱਕਰੀਆਂ ਵਾਲੇ ਦੁੱਧ ਚਵਾਈ ਦੀ। D L F A ਮੇਲਾ ਆ ਰਿਹਾ ਬਾਈ ਤੇਈ, ਚੌਵੀ, ਪੱਚੀ ਫਰਵਰੀ ਦਾ, ਤੇ ਉਹਦੇ ਬਾਰੇ ਆਪਾਂ ਜਾਣਕਾਰੀ ਲੈਣੀ ਆ। ਗੱਲ ਬਾਈ ਇਹਦੇ ਵਿੱਚ ਸਿਰਫ ਬੱਕਰੀਆਂ ਦੀ ਹੋਊਗੀ ਵੀ ਕਿਹੜੇ ਤਰੀਕ ਨੂੰ ਬੱਕਰੀਆਂ ਬੁਲਾਈਆਂ ਗਈਆਂ ਨੇ ਤੇ ਕਿਵੇਂ ਖਾਲੀ ਹੋਣਗੀਆਂ ਤੇ ਕੀ ਇਨਾਮ ਨੇ, ਉਹਦੇ ਬਾਰੇ ਜਾਣਕਾਰੀ ਲਵਾਂਗੇ ਅੱਜ। ਮਾਸਟਰ ਜੀ, ਇਹ ਜਾਣਕਾਰੀ ਦਿਓ ਜੀ ਮੇਲੇ ਬਾਰੇ ਸਾਨੂੰ, ਜਿਹੜਾ D L F A ਹੋ ਰਿਹਾ ਹੈਗਾ ਮੋਗੇ ਦੇ ਵਿੱਚ, ਹੈ ਨਾ?
Valaiti TV ਪਰ ਤੁਹਾਡਾ ਸ਼ੁਕਰੀਆ ਜੀ, ਸਵਾਗਤ ਕਰਦੇ ਹਾਂ ਪਹੁੰਚਣ ਤੇ।
ਹਾਂਜੀ, ਧੰਨਵਾਦ ਜੀ।
ਤੇ ਕਿਉਂਕਿ ਜਿਹੜਾ ਇਹ ਮੇਲਾ ਜੀ ਤੇਈ ਚੌਵੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਕਰਵਾਇਆ ਜਾ ਰਿਹਾ ਹੈਗਾ, ਤੇ ਇਹ ਆਲ ਇੰਡੀਆ ਪੱਧਰ ਦਾ ਮੁਕਾਬਲੇ ਨੇ, ਜਿਹਦੇ ਵਿੱਚ ਬੱਕਰੀਆਂ ਦੀ ਦੁੱਧ ਚਵਾਈ,
ਹੂੰ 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 ਠੀਕ ਹੈ। ਹੂੰ
ਤੇ ਇਹ ਪਿੰਡ ਪੈਂਦਾ ਹੈਗਾ ਚੜਿੱਕ, ਚੜਿੱਕ ਪਿੰਡ ਪੈਂਦਾ ਜੀ, ਮੋਗੇ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਹੈਗਾ।
ਚੜਿੱਕ ਪਿੰਡ। ਹੂੰ
ਉੱਥੇ ਜਿਹੜੀ ਮੰਡੀ ਹੈਗੀ, ਉੱਥੇ ਕੰਪੀਟੀਸ਼ਨ ਕਰਵਾਏ ਜਾਣਗੇ।
ਠੀਕ ਹੈ ਜੀ।
ਤੇ ਜੇਕਰ ਆਪਾਂ ਇਸ ਦੇ ਵਿੱਚ ਗੱਲ ਕਰੀਏ, D L F A ਬਹੁਤ ਵੱਡਾ ਇਹ ਉਪਰਾਲਾ ਕੀਤਾ ਗਿਆ ਹੈਗਾ, ਜਿਸ ਦੇ ਵਿੱਚ ਕਿ ਵਧੀਆ ਚੰਗੇ ਇਨਾਮ ਨੇਗੇ।
ਹੂੰ
ਜਿਵੇਂ ਕਿ ਜਿਹੜੀ ਮਤਲਬ ਬੱਕਰੀਆਂ ਦੀ ਚੁਆਈ ਹੈਗੀ, ਉਹ ਲਗਭਗ ਬਾਈ ਤਰੀਕ ਨੂੰ ਬੱਕਰੀ ਪਾਲਕ ਵੀਰਾਂ ਨੂੰ ਬੁਲਾਇਆ ਗਿਆ ਹੈਗਾ,
ਅੱਛਾ, ਬਾਈ ਫਰਵਰੀ ਨੂੰ ਸੱਦਿਆ ਗਿਆ ਹੈ।
ਬਾਈ ਫਰਵਰੀ ਨੂੰ ਸੱਦਿਆ ਗਿਆ ਹੈਗਾ।
ਹੂੰ
ਤੇ ਜਿਹੜਾ ਇਹ ਮੇਲਾ ਗਾ, ਇਹ ਤੇਈ, ਚੌਵੀ, ਪੱਚੀ ਤੋਂ ਸ਼ੁਰੂ ਹੋਣਾ ਗਾ।
ਤੇਈ, ਚੌਵੀ, ਪੱਚੀ ਤੋਂ ਸ਼ੁਰੂ ਹੋਣਾ। ਠੀਕ ਹੈ।
ਹਾਂ, ਕਿਉਂਕਿ ਜਿਹੜੇ ਮੇਰੇ ਬੱਕਰੀ ਪਾਲਕ ਵੀਰ ਨੇ, ਉਹਨਾਂ ਨੂੰ ਮਤਲਬ ਉਹ ਆਪਣੀ ਰਜਿਸਟ੍ਰੇਸ਼ਨ ਕਰਵਾ ਲੈਣ ਪਹਿਲਾਂ ਤਾਂ, ਕਿਉਂਕਿ ਇਹਦੀ ਜਿਹੜੀ ਐਂਟਰੀ ਫੀਸ ਹੈਗੀ, ਰਜਿਸਟ੍ਰੇਸ਼ਨ ਫੀਸ ਹੈਗੀ, ਉਹ ਇੱਕ ਹਜ਼ਾਰ ਰੁਪਏ ਰੱਖੀ ਗਈ ਹੈ।
ਹੂੰ ਇੱਕ ਹਜ਼ਾਰ ਰੁਪਈਆ।
ਇੱਕ ਹਜ਼ਾਰ ਰੁਪਇਆ ਫੀਸ ਹੈਗੀ, ਉਹ ਗੂਗਲ ਪੇ ਕਰਕੇ ਤੇ ਆਪਣੀ ਰਸੀਦ ਆ ਜਿਹੜੀ ਉਹ ਲੈ ਸਕਦੇ ਹੈਗੇ, ਤਾਂ ਉਸ ਦੇ ਆਧਾਰ 'ਤੇ ਹੀ ਜਾ ਕੇ ਉਹ ਜਿਹੜੀ ਮਤਲਬ ਉਹਨਾਂ ਨੂੰ ਜਗ੍ਹਾ ਗੀ ਉਹ ਮਿਲੇਗੀ ਤੇ ਆਪਣੀ ਉਹ ਜਾ ਕੇ ਇਸ਼ੂ ਕਰਵਾ ਸਕਦੇ ਆ।
ਹੂੰ ਜਿਵੇਂ ਜੀ ਇਹ ਮੁਕਾਬਲੇ ਨੇ ਹਨਾ, ਇਹ ਕਿੰਨੇ ਦੁੱਧ ਵਾਲੀ ਬੱਕਰੀ ਹਿੱਸਾ ਲੈ ਸਕਦੀ ਇਹਦੇ ਵਿੱਚ?
ਇਹਦੇ ਵਿੱਚ ਹੀ ਤਿੰਨ ਲੀਟਰ, ਤਿੰਨ ਲੀਟਰ ਜਿਹੜੀ ਬੱਕਰੀ ਦੁੱਧ ਦਿੰਦੀ ਹੈਗੀ ਕਿਸੇ ਮੇਰੇ ਵੀਰ ਦੀ, ਉਹ ਮਤਲਬ ਇਸ ਵਿੱਚ ਭਾਗ ਪਾਰਟੀਸਪੇਸ਼ਨ ਕਰ ਸਕਦੀ ਹੈਗੀ।
ਤਿੰਨ ਲੀਟਰ। ਹੂੰ ਠੀਕ ਆ। ਉਦੋਂ ਥੱਲੇ ਵਾਲੀ ਨਹੀਂ ਕਰ ਸਕਦੀ?
ਦੂਜੀ ਉਹ ਥੱਲੇ ਨਹੀਂ ਕਰ ਸਕਦੀ।
ਠੀਕ ਹੈ ਜੀ।
ਮਤਲਬ ਤਿੰਨ ਲੀਟਰ ਅਸੀਂ ਇਹਦੇ ਵਿੱਚ ਸ਼ਰਤ ਰੱਖੀ ਹੋਈ ਹੈ ਵੀ ਤਿੰਨ ਲੀਟਰ ਜਿਹੜੀ ਕੋਈ ਮੇਰਾ ਵੀਰ ਕਹਿੰਦਾ ਵੀ ਤਿੰਨ ਲੀਟਰ ਮੇਰੀ ਬੱਕਰੀ ਦੁੱਧ ਦਿੰਦੀ ਹੈ, ਉਸ ਤੋਂ ਬਾਅਦ ਕੋਈ ਵੀ ਹੋ ਸਕਦੀ ਹੈ, ਤਾਂ ਉਹਦੇ ਵਿੱਚ ਪਾਰਟੀਸਪੇਸ਼ਨ ਕਰ ਸਕਦੀ ਹੈਗੀ।
ਹੂੰ ਹੂੰ ਹੂੰ
ਤੇ ਕਿਉਂਕਿ ਇਸ ਦੇ ਵਿੱਚ ਇਹ ਹੈ ਵੀ ਜੇਕਰ ਘੱਟ ਦੁੱਧ ਰੱਖਣਾ ਤਾਂ ਫਿਰ ਘੱਟ ਦੁੱਧ ਦੀਆਂ ਬੱਕਰੀਆਂ ਆ ਜਾਂਦੀਆਂ, ਤਾਂ ਇਸ ਕਰਕੇ ਗਿਣਤੀ ਜ਼ਿਆਦਾ ਵੱਧ ਜਾਣੀ ਸੀਗੀ। ਤਾਂ ਮੇਨ ਆਪਣਾ ਮਕਸਦ ਆ ਵੀ ਜ਼ਿਆਦਾ ਦੁੱਧ ਵਾਲੀ ਬੱਕਰੀ ਹੀ ਉੱਥੇ ਜਿਹੜੀ ਕੰਪੀਟੀਸ਼ਨ ਜਿੱਤੇ।
ਗਿਣਤੀ ਜ਼ਿਆਦਾ ਵਾ। ਹੂੰ
ਤਾਂ ਤਿੰਨ ਲੀਟਰ ਅਸੀਂ ਇੱਕ ਜਿਹੜੀ ਮਤਲਬ ਘੱਟ ਤੋਂ ਘੱਟ ਦੁੱਧ ਵਾਲੀ ਬੱਕਰੀ ਦੀ ਸ਼ਰਤ ਰੱਖੀ ਗਈ ਆ
ਤੇ ਇੱਕ ਐਂ ਦੱਸੋ ਜੀ, ਜਿਵੇਂ ਹੁਣ ਮੱਝਾਂ ਦੇ ਮੁਕਾਬਲੇ ਹੋਏ ਆ ਨਾ ਦੁੱਧ ਚਵਾਈ ਦੇ, ਤਾਂ ਉੱਥੇ ਕੈਮਰੇ ਲੱਗੇ ਹੋਏ ਸੀਗੇ, ਤਾਂ ਇੱਥੇ ਵੀ ਕੈਮਰੇ ਲੱਗੇ ਹੋਣਗੇ?
ਜੀ। ਬਿਲਕੁਲ ਜੀ, ਹਾਂ, ਜਿਹੜੀਆਂ ਸਾਰੀਆਂ ਬੱਕਰੀਆਂ ਆਉਣੀਆਂ, ਬਾਈ ਤਰੀਕ ਨੂੰ ਬੱਕਰੀਆਂ ਨੂੰ ਬੁਲਾਇਆ ਗਿਆ ਹੈਗਾ, ਤਾਂ ਉਹ ਕੈਮਰਿਆਂ ਦੀ ਨਿਗਰਾਨੀ ਵਿੱਚ ਹੀ ਰੱਖੀਆਂ ਜਾਣਗੀਆਂ।
ਹੂੰ ਠੀਕ ਆ।
ਕਿਉਂਕਿ ਬਾਈ ਤਰੀਕ ਨੂੰ ਬੁਲਾਉਣ ਦਾ ਮਕਸਦ ਇਹ ਹੈ ਕਿ ਇੱਕ ਤਾਂ ਬੱਕਰੀ ਜਾ ਕੇ ਸ਼ਾਮ ਤੱਕ ਸਾਡੇ ਕੋਲ ਬੱਕਰੀ ਪਾਲਕ ਵੀਰ ਪਹੁੰਚ ਸਕਦੇ ਆ ਬਾਈ ਤਰੀਕ ਨੂੰ, ਠੀਕ ਆ।
ਹੂੰ
ਤੇਈ ਤਰੀਕ ਤੋਂ ਅਸੀਂ ਉਹਨਾਂ ਜਿਹੜੀਆਂ ਬੱਕਰੀਆਂ ਨੇਗੀਆਂ ਕੈਮਰੇ ਦੀ ਨਿਗਰਾਨੀ ਦੇ ਵਿੱਚ ਸਵੇਰੇ ਔਰ ਈਵਨਿੰਗ ਟਾਈਮ, ਸ਼ਾਮ ਨੂੰ ਖਾਲੀ ਕੀਤੀਆਂ ਜਾਣਗੀਆਂ।
ਹੂੰ
ਦੋ ਟਾਈਮ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ, ਤੇਈ ਨੂੰ ਸਵੇਰੇ ਤੇ ਤੇਈ ਤਰੀਕ ਦੀ ਸ਼ਾਮ ਨੂੰ।
ਠੀਕ ਹੈ। ਠੀਕ ਹੈ ਜੀ। ਹੂੰ।
ਤੇ ਇੱਕ ਜਿਵੇਂ ਖੂਨ ਟੈਸਟ ਹੁੰਦਾ ਹੁੰਦਾ ਨਾ ਵੀ ਕੋਈ ਮੈਡੀਕਲ ਯੂਜ਼ ਕੀਤਾ ਹੋਇਆ ਜਾਂ ਉਹ ਵੀ ਹੋਊਗਾ?
ਖਾਲੀ ਕੀਤੀ ਜਾਣਗੀ। ਹਾਂਜੀ, ਬਿਲਕੁਲ ਜੀ, ਉਹ ਵੀ ਹੋਊਗਾ ਜੀ। ਜਦੋਂ ਤੁਹਾਡਾ ਮਤਲਬ ਮੁਕਾਬਲੇ ਦੇ ਵਿੱਚ ਤੁਸੀਂ ਜਾਨਵਰ ਪਾਓਗੇ, ਉਹਦੇ ਜਿਹੜੇ ਬਲੱਡ ਸੈਂਪਲ ਨੇ ਉਹ ਟੀਮ ਵੱਲੋਂ ਦਿੱਤੇ ਜਾਣਗੇ, ਤਾਂ ਕਿ ਕੋਈ ਬੂਸਟਰ ਡੋਜ਼ ਵਗੈਰਾ ਜਾਂ ਕੋਈ ਡੋਜ਼ ਨਾਲ ਦਿੱਤੀ ਜਾਵੇ ਉਹਨਾਂ ਨੂੰ, ਤਾਂ ਕਿ ਦੁੱਧ ਵਧਾਇਆ ਜਾਵੇ ਉਹਨਾਂ ਦਾ।
ਹੂੰ।
ਤਾਂ ਇਸ ਲਈ ਤਿੰਨ ਕੈਮਰੇ ਨਿਗਰਾਨੀ ਰੱਖੀ ਗਈ ਆ। ਤੇਈ ਨੂੰ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ। ਜਿਹੜੀ ਪਹਿਲੀ ਚੁਆਈ ਹੈਗੀ ਉਹ ਮੰਨ ਕੇ ਚੱਲੋ ਵੀ ਚੌਵੀ ਤਰੀਕ ਨੂੰ ਮਾਰਨਿੰਗ ਤੋਂ ਸ਼ੁਰੂ ਹੋਊਗੀ।
ਅੱਛਾ।
ਚੌਵੀ ਤਰੀਕ ਤੋਂ ਜਿਹੜੀ ਮਾਰਨਿੰਗ ਹੋਊਗੀ ਉਹ ਚੁਆਈ ਦੇ ਅਸੀਂ ਮਤਲਬ ਰਿਕਾਰਡ 'ਚ ਰੱਖਾਂਗੇ, ਅਤੇ ਜਿਹੜੀ ਸ਼ਾਮ ਦੀ ਚੁਆਈ ਹੋਊਗੀ ਈਵਨਿੰਗ ਟਾਈਮ ਦੀ ਚੌਵੀ ਤਰੀਕ ਨੂੰ, ਉਹ ਵੀ ਤੁਹਾਡਾ ਰਿਕਾਰਡ ਦੇ ਵਿੱਚ ਰੱਖਿਆ ਜਾਊਗਾ।
ਹੂੰ।
ਅਤੇ ਜਿਹੜੀ ਮਤਲਬ ਅੱਗੇ ਆ ਗਈ ਪੱਚੀ ਤਰੀਕ, ਪੱਚੀ ਫਰਵਰੀ ਨੂੰ ਮਾਰਨਿੰਗ ਟਾਈਮ ਜਿਹੜੀ ਚੁਆਈ ਹੋਊਗੀ ਉਹ ਵੀ ਤੁਹਾਡੇ ਰਿਕਾਰਡ ਦੇ ਵਿੱਚ ਰੱਖਾਂਗੇ। ਤਿੰਨ ਮਤਲਬ ਚੁਆਈਆਂ ਜਿਹੜੀਆਂ ਤੁਹਾਡੀਆਂ ਉਹ ਚੋ ਕੇ ਹੀ ਤੁਹਾਡਾ ਰਿਕਾਰਡ ਆ ਜਿਹੜਾ ਦੱਸਿਆ ਜਾਊਗਾ, ਅਤੇ ਉਸ ਤੋਂ ਬਾਅਦ ਫਿਰ ਉਹਦੇ ਜਿਹੜੇ ਮਤਲਬ ਇਨਾਮ ਨੇਗੇ ਉਹ ਦਿੱਤੇ ਜਾਣਗੇ ਪੱਚੀ ਤਰੀਕ ਨੂੰ ਸ਼ਾਮ ਨੂੰ।
ਠੀਕ ਹੈ। ਇਨਾਮ ਕੀ ਹੈ ਜੀ?
ਇਨਾਮ ਬਹੁਤ ਚੰਗੇ ਨੇ ਜੀ। ਪਹਿਲਾ ਹੈਗਾ ਜੀ ਮੋਟਰਸਾਈਕਲ, ਅਤੇ ਦੂਸਰਾ ਹੈਗਾ ਗਾ ਸਕੂਟਰੀ, ਅਤੇ ਤੀਸਰਾ ਗਿਆਰਾਂ ਹਜ਼ਾਰ ਹੈਗਾ, ਅਤੇ ਦੋ ਇਨਾਮ ਹੋਰ ਨੇ ਛੋਟੇ ਲੈਵਲ ਦੇ, ਅਤੇ ਮਤਲਬ ਪੰਜ ਜਿਹੜੇ ਬੱਕਰੀਆਂ ਨੇ, ਪਹਿਲੀਆਂ ਪੰਜ ਬੱਕਰੀਆਂ ਨੂੰ ਦੁੱਧ ਚੁਗਾਈ ਦੇ ਮੁਕਾਬਲਿਆਂ ਦੇ ਵਿੱਚ ਉਹਨਾਂ ਨੂੰ ਮਤਲਬ ਇਹ ਇਨਾਮ ਦਿੱਤੇ ਜਾਣਗੇ ਪਹਿਲੇ ਪੰਜ ਜਾਨਵਰਾਂ ਨੂੰ।
ਹੂੰ। ਹੂੰ। ਠੀਕ ਹੈ ਜੀ।
ਦੂਜਾ ਇਹਦੇ ਵਿੱਚ ਇਹ ਹੈਗਾ ਵੀ ਕੋਈ ਦੰਦਾਂ ਦੀ ਕੋਈ ਸਮੱਸਿਆ ਨਹੀਂ ਗੀ। ਕਈ ਵਾਰ ਵੀ ਹੁੰਦਾ ਕਿ ਉਮਰ ਏਜ ਦੀ ਕੋਈ ਲਿਮਟ ਨਹੀਂ ਹੈਗੀ।
ਹੂੰ।
ਇਹ ਓਪਨ ਕੈਟਾਗਰੀ ਹੈ।
ਠੀਕ ਹੈ।
ਇਹ 'ਚ ਦੋ ਦੰਦ, ਚਾਰ ਦੰਦ, ਛੇ ਦੰਦ, ਅੱਠ ਦੰਦ ਕੋਈ ਵੀ ਬੱਕਰੀ ਹੈਗੀ ਉਹ ਆ ਸਕਦੀ ਹੈਗੀ।
ਹੂੰ।
ਪਰ ਇੱਕ ਸ਼ਰਤ ਜ਼ਰੂਰ ਹੈਗੀ, ਜਿਹੜੀ ਇੰਡੀਆ ਦੀ ਬਰੀਡ ਹੈਗੀ, ਜਿਹੜੀ ਇੰਡੀਆ ਦੀ ਬਰੀਡ ਆ ਉਹ ਕੋਈ ਵੀ ਹੋ ਸਕਦੀ ਆ, ਇੰਡੀਆ ਦੀ ਵੀ ਬਰੀਡ ਹੀ ਕੰਸੀਡਰ ਕੀਤੀ ਜਾਊਗੀ, ਉਸ ਤੋਂ ਅਲੱਗ ਨਹੀਂ ਕੀਤੀ ਜਾਊਗੀ।
ਹੂੰ। ਉਹ ਕੋਈ ਵੀ ਹੋਵੇ, ਮੰਨ ਕੇ ਚਲੋ ਬੀਟਲ ਹੋ ਗਈ, ਜਖਰਾਣਾ ਹੋ ਗਈ, ਕੋਈ ਮਰਜ਼ੀ ਹੋਵੇ ਨਾ।
ਹਾਂ, ਸਾਰੀ ਕੀਤੀ ਜਾਣੀ ਹੈ, ਕੋਈ ਮਰਜ਼ੀ ਹੋਵੇ, ਪਰ ਜਿਹੜੀ ਮਤਲਬ ਇੰਡੀਆ ਦੀ ਬਰੀਡ ਹੋਵੇ।
ਹੂੰ।
ਜੇ ਕੋਈ ਕਿਸੇ ਬਾਹਰਲੀ ਬਰੀਡ ਦੇ ਨਾਲ ਉਹਦਾ ਮਤਲਬ ਕੰਬੀਨੇਸ਼ਨ ਕਰਕੇ ਕੀਤੀ ਗਈ ਹੈ ਤਾਂ ਉਸ ਨੂੰ ਨਹੀਂ ਕੰਸੀਡਰ ਕੀਤਾ ਜਾਊਗਾ।
ਇੱਕ ਇਹ ਗੱਲ ਦੱਸੋ ਜੀ ਵੀ ਇਕੱਲੇ ਪੰਜਾਬ ਦੇ ਆ ਕਿ all over India?
All over India,
ਕੋਈ ਵੀ ਕਿਤੋਂ ਵੀ ਆ ਸਕਦਾ ਨਾ?
ਕਿਸੇ ਵੀ ਮਤਲਬ ਸੂਬੇ ਦੇ ਵਿੱਚੋਂ, ਜਿੰਨੇ ਵੀ ਆਪਣੇ ਸੂਬੇ ਨੇਗੇ, ਤੀਹ ਇਕੱਤੀ ਸੂਬੇ ਲਗਭਗ ਆਪਣੇ, ਹਰੇਕ ਸੂਬੇ ਦਾ ਵਿਅਕਤੀ ਹੈ, ਸਟੇਟ ਦਾ ਵਿਅਕਤੀ ਹੈ, ਉਹ ਇਸ 'ਚ ਭਾਗ ਲੈ ਸਕਦਾ ਗਾ, ਕਿਉਂਕਿ ਆਲ ਇੰਡੀਆ ਕੰਪੀਟੀਸ਼ਨ ਆ, ਵੱਡੇ ਪੱਧਰ ਦਾ ਕੰਪੀਟੀਸ਼ਨ ਆ। ਅਤੇ ਚੰਗੇ ਸਾਡੇ ਵੱਲੋਂ ਜਿਹੜੇ ਮਤਲਬ ਉਹਨਾਂ ਦੇ ਲਈ ਜਗ੍ਹਾ ਦਾ ਪ੍ਰਬੰਧ ਕੀਤਾ ਗਿਆ, ਪ੍ਰਬੰਧ ਕੀਤੇ ਗਏ ਨੇ, ਬਹੁਤ ਚੰਗੇ ਕੀਤੇ ਗਏ ਨੇਗੇ।
ਠੀਕ ਆ। ਹੂੰ।
ਸੋ ਸਾਰੇ ਮੇਰੇ ਬੱਕਰੀ ਪਾਲਕ ਵੀਰਾਂ ਨੂੰ ਮੈਂ ਆਪਣੇ ਵੱਲੋਂ ਇਹ ਕਹਿ ਸਕਦਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਵੇ ਜਾਂ ਕੋਈ ਰਜਿਸਟ੍ਰੇਸ਼ਨ ਕਰਨੀ ਹੋਵੇ ਜਾਂ ਤੁਸੀਂ ਆਪਣੀ ਬੱਕਰੀ ਨੂੰ ਐਂਟਰ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨੰਬਰ ਦੇ ਉੱਪਰ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ, ਜਿਹਦੀ ਕਿ ਨਿਰਧਾਰਤ ਫੀਸ ਤੁਹਾਨੂੰ ਦੱਸ ਚੁੱਕੇ ਆਂਗੇ ਅਸੀਂ।
ਹੂੰ।
ਤਾਂ ਤੁਸੀਂ ਉਹ ਮਤਲਬ ਜਿਹੜੇ ਜਾਨਵਰ ਨੇਗੇ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਪਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰਕੇ ਪ੍ਰਾਪਤ ਕਰ ਸਕਦੇ ਹੋ।
ਠੀਕ ਆ ਮਾਸਟਰ ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ, ਸ਼ੁਕਰੀਆ।